ਸਮਰਾਲਾ ਦੇ ਪਿੰਡ ਮਾਨਕੀ ਦੇ ਵਿੱਚ ਮੰਤਰੀ ਰਵਨੀਤ ਸਿੰਘ ਬਿੱਟੂ ਪਹੁੰਚੇ ਨੌਜਵਾਨ ਕਬੱਡੀ ਖਿਡਾਰੀ ਗੁਰਵਿੰਦਰ ਸਿੰਘ ਦੇ ਘਰੇ, ਜਿਸ ਦਾ ਕੁਝ ਦਿਨ ਪਹਿਲਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਨਾਲ ਦੀ ਨਾਲ ਪਰਿਵਾਰ ਨਾਲ ਗੱਲਬਾਤ ਵੀ ਕੀਤੀ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਲਗਾਤਾਰ ਕਹਿ ਰਿਹਾ ਜਦ ਤੱਕ ਇਨਸਾਫ ਨਹੀਂ ਮਿਲਦਾ ਉਸ ਵੇਲੇ ਤੱਕ ਮੁੰਡੇ ਦਾ ਪੋਸਟਮਾਰਟਮ ਨਹੀਂ ਕਰਨ ਦਿਆਂਗੇ ਤੇ ਨਾ ਹੀ ਸੰਸਕਾਰ ਕੀਤਾ ਜਾਏਗਾ। ਤੇ ਵੇਖੋ ਕੀ ਕੁਝ ਗੱਲਬਾਤ ਹੋਈ ਹੈ ਰਵਨੀਤ ਬਿੱਟੂ ਦੀ।
ਇਹਦੀ ਉਮਰ 21 ਸਾਲ ਆ, 21 ਸਾਲ ਹਜੇ, ਤੇ ਕਬੱਡੀ ਦਾ ਬਹੁਤ ਵਧੀਆ ਪਲੇਅਰ। ਮਤਲਬ ਸੁਣ ਕੇ ਹੈਰਾਨੀ ਆ ਵੀ ਕੀ ਸਾਡੀ, ਮੈਂ ਕੋਈ ਪਾਰਟੀਬਾਜ਼ੀ ਦੀ ਨਹੀਂ ਗੱਲ ਕਰਦਾ, ਪਰ ਸਰਕਾਰ ਸਭ ਦੀ ਹੁੰਦੀ ਹੈ। ਜਦੋਂ ਵੀ ਸਰਕਾਰ ਬਣ ਜੇ, ਅਸੀਂ ਵੀ ਸੈਂਟਰ 'ਚ ਬੈਠੇ ਹਾਂ, ਬੀਜੇਪੀ ਦੀਆਂ ਵੀ ਸਰਕਾਰਾਂ ਐ, ਯੂਪੀ 'ਚ ਆ, ਹਰਿਆਣੇ 'ਚ ਆ, ਗੁਜਰਾਤ 'ਚ ਆ, ਰਾਜਸਥਾਨ 'ਚ ਆਹ ਕੰਮ ਠੀਕ ਆ, ਕਦੇ ਕੋਈ ਗੱਲ ਹੋ ਗਈ, ਕਿਸੇ ਵਾਰਦਾਤ ਕੋਈ ਹੋ ਜਾਂਦੀ ਹੈ ਕਾਨੂੰਨ, ਪਰ ਇਹ ਸਾਡਾ ਨੌਜਵਾਨ ਜਿਹਨੂੰ ਸਾਰੇ ਪਿਆਰ ਨਾਲ ਕਿੰਦਾ ਬੁਲਾਉਂਦੇ ਸੀ, ਇੱਕ ਗਰੀਬ ਘਰ ਦਾ, ਇੱਕ ਮਿਹਨਤਕਸ਼ ਪਰਿਵਾਰ, ਉਹਦੇ ਯਾਰ ਐ ਘਰਾਂ 'ਚ ਮਤਲਬ ਇਹ ਪਿਸਤੌਲ, ਇਹ ਗੋਲੀਆਂ ਆ ਕਿੱਥੋਂ ਰਹੀਆਂ? ਮੈਂ Punjab Police, ਮੈਂ ਅੱਜ ਬਾਰ-ਬਾਰ ਇੱਕ ਮੇਰੀ ਭੈਣ ਵੱਡੀ ਕਹਿ ਰਹੀ ਸੀ ਵੀ ਇਹ ਸਰਦਾਰ ਬੇਅੰਤ ਸਿੰਘ ਜੀ ਜਦੋਂ ਇਹੀ ਐਸੇ ਹਾਲਾਤ ਬਣੇ ਸੀ, ਉਦੋਂ ਰੋਜ਼ ਮੌਤਾਂ ਹੁੰਦੀਆਂ ਸੀ, ਉਹਨਾਂ ਨੇ ਠੱਲ ਪਾਈ। ਪਰ ਮੈਂ ਇਹ ਕਹਿਣਾ ਹੈ ਵੀ ਇਹ ਕਿੱਥੋਂ ਇੰਨੇ ਹਥਿਆਰ ਆ ਰਹੇ ਆ, ਕਿੱਥੋਂ ਅਦਾ ਧੁੰਦ, ਜਦੋਂ ਜੀ ਕਰਦਾ ਏ, ਜਦੋਂ ਜੀ ਮਨ ਕਰਦਾ। ਪਰਸੋਂ ਮੈਂ ਜਗਰਾਉਂ ਗਿਆ, ਕੱਲ ਬਟਾਲੇ ਸੀ, ਅੱਜ ਉਰੇ ਪਹੁੰਚੇ ਹੋਏ ਆ ਸਮਰਾਲੇ। ਇਹ ਹਾਲਾਤ, ਮੈਂ ਭਗਵੰਤ ਮਾਨ ਸਿਆਂ, ਤੇਰਾ ਪੰਜਾਬ ਆਏ, ਤੂੰ ਇਹ ਪੰਜਾਬ ਦੇ ਨਾਲ ਇਹ ਸਹੁੰਆਂ ਕਸਮਾਂ ਵਾਅਦੇ ਕੀਤੇ ਸੀ। ਅੱਜ ਹਰ ਪੰਜਾਬ ਮਾਂ ਦੇਖੋ, ਮਾਂ ਦਾਦੀ ਦੇਖੋ ਇੱਥੇ, ਉਹਨਾਂ ਦੀਆਂ ਭੈਣਾਂ ਦੇਖੋ, ਉਹਨਾਂ ਦਾ ਹਾਲ ਕੀ ਆ। ਇਸ ਇੱਕ ਇੱਕ ਇਹ ਪੋਤੇ ਪੁੱਤ ਜੀਣੀਆਂ ਆਸਾਂ ਬੰਨ ਕੇ ਵੀ ਨਾ, ਚਾਹੇ ਆਪਾਂ ਗਰੀਬੀ 'ਚ ਆਪਾਂ ਔਖਾ ਵੇਲਾ ਕੱਢਿਆ, ਬਾਪ ਜਿਹੜਾ ਮਿਹਨਤ ਕਰਕੇ ਉਹਨਾਂ ਨੂੰ ਪਹਿਲਾਂ ਪੜ੍ਹਾਇਆ, ਫਿਰ ਉਹਨਾਂ ਨੂੰ ਰੋਜ਼ ਖੁਰਾਕਾਂ ਦੇ ਕੇ ਪਲੇਅਰ ਬਣਾਇਆ, ਤੇ ਜਦੋਂ ਕੁਛ ਉਹਨਾਂ ਨੂੰ ਕਮਾਉਣ ਦਾ, ਜਦੋਂ ਕੁਛ ਉਹ ਆਪਣੇ ਪਰਿਵਾਰ ਲਈ ਕਰ ਸਕਦੇ ਆ, ਤੇ ਸਾਡੀ ਸਰਕਾਰ, ਅਸੀਂ ਉਹਨਾਂ ਨੂੰ ਗੋਲੀਆਂ ਦਿੰਨੇ ਆ। ਪਹਿਲਾਂ ਜਿਹੜਾ ਨਸ਼ਾ ਕਰਦਾ ਨਸ਼ੇ ਦੀ ਗੋਲੀ ਮਿਲਦੀ ਆ, ਜਿਹੜੇ ਇਹੋ ਜਿਹੇ ਨੌਜਵਾਨ ਨਸ਼ੇ ਦੇ ਨੇੜੇ ਨਹੀਂ ਲੱਗਦੇ ਉਹਨਾਂ ਨੂੰ ਇਹ ਪਿੱਤਲ ਦੀ ਜਿਹੜੀ ਗੋਲੀ ਆ ਉਹ ਦਿੱਤੀ ਜਾਂਦੀ ਹੈ। ਦੇਖੋ ਤੁਸੀਂ ਹਾਲਾਤ ਕਿੱਧਰ ਜਾਂਦੇ ਆ। ਮੈਂ ਪੁਲਿਸ ਨੂੰ ਸਖਤੀ ਨਾਲ ਮੈਂ ਇਹ ਕਹਿਣਾ ਚਾਹੁੰਦਾ, ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦਾ, ਦੇਖੋ, ਅੱਜ ਹਰ ਰੋਜ਼ ਇਹ ਹੋ ਗਿਆ ਕੰਮ। ਅੱਜ ਆਪਣੀਆਂ ਪੰਜਾਬ ਦੀਆਂ ਭੈਣਾਂ ਸਿਰ ਤੋਂ ਚੁੰਨੀਆਂ ਸੁਹਾਗ ਉਜਾੜ ਕੇ ਸੜਕਾਂ ਤੇ ਰੋਂਦੀਆਂ ਫਿਰਨ ਇਨਸਾਫ ਲਈ। ਰੋਜ਼ ਉਹਨਾਂ ਨੂੰ ਸੜਕਾਂ ਤੇ ਧਰਨੇ ਲਾਰੇ ਪੈ ਰਹੇ ਆ ਵੀ ਸਾਡਾ ਘਰ ਦਾ ਜੀ ਚਲਾ ਗਿਆ, ਉਹਨੂੰ ਜਿਹਨੇ ਗੋਲੀਆਂ ਮਾਰੀਆਂ ਉਹਨੂੰ ਫੜੋ। ਇਹ ਫੜਨ ਦੀ ਜਾਂ ਇਹ ਤਾਂ ਗੱਲ ਬਾਅਦ ਦੀ ਆ, ਗਿੱਟੇ 'ਚ ਪੈਰ 'ਚ ਗੋਲੀ ਮਾਰੇ ਤੇ ਕੁਝ ਨਹੀਂ ਹੋਣਾ। ਅੱਜ ਮਾਂ ਦਾਦੀ ਹਰੇਕ ਇਹ ਮੰਗ ਰਹੀ ਆ ਵੀ ਜਿਹਨੇ ਸਾਡੇ ਪੁੱਤ ਦੇ ਗੋਲੀ ਮਾਰੀ ਆ, ਸਰਕਾਰ ਵੀ ਉਹਦੇ ਛਾਤੀ 'ਚ ਗੋਲੀ ਮਾਰੇ ਸਿੱਧੀ। ਜਿਹੜਾ ਇਹ ਬੰਦਾ ਏ, 15 ਕੇਸ ਨੇ ਉਹਦੇ ਉੱਤੇ, 15 ਕੇਸ, 15 ਪਰਚੇ ਨਸ਼ੇ ਤੋਂ ਲੈ ਕੇ ਹਰ ਚੀਜ਼ ਦੇ, ਉਹ ਖੁੱਲੇ ਫਿਰ ਰਹੇ ਆ। ਫਿਰ ਗੱਲ ਰਹਿ ਕੀ ਗਈ ਉਰੇ? ਇਹ ਪੰਜਾਬ ਰਹਿ ਗਿਆ? ਭਗਵੰਤ ਮਾਨ ਸਿਆਂ ਵਾ, ਤੂੰ ਬੜੀਆਂ ਬੜੀਆਂ ਗੱਲਾਂ, ਅੱਜ ਕਿਤੇ ਸ਼ਾਹਪੁਰ ਕੰਡੀ ਫਿਰ ਰਿਹਾ ਸੀ, ਕਿਤੇ ਹੋਰ ਕਿਕਲੀਆਂ ਪਾਉਂਦੇ ਫਿਰਦੇ ਹੋ, ਕਿਤੇ ਗੱਲਾਂ ਕਰਦੇ ਫਿਰਦੇ ਹੋ। ਇਹਨਾਂ ਦੇ ਘਰ ਦੀ ਵੀ ਸਾਰ ਲੈ, ਜਿਹੜੇ ਰੋਜ਼ ਹੋਮ ਮਿਨਿਸਟਰ ਤੂੰ ਆ। ਜੇ ਨਹੀਂ ਆ ਛੱਡ ਦੇ, ਪਰੇ ਹੋ ਜੇ, ਅਸੀਂ ਦੇਖਦੇ ਆ ਕਿਵੇਂ ਇਹ ਕੁਸਕ ਵੀ ਜਾਵੇ ਕੋਈ।
ਅਨਮੋਲ ਬਿਸ਼ਨੋਈ ਨੇ ਆਪਣੇ ਪੇਜ ਤੇ ਪਾ ਕੇ
ਉਹ ਕਾਹਨੂੰ ਜੀ, ਉਹ ਤਾਂ ਡਰਾਮਾ, ਉਹ ਸਰਕਾਰ ਦਾ ਸਭ ਤੋਂ ਵੱਡਾ ਡਰਾਮਾ ਏ। ਮੈਂ ਇਹ ਨਹੀਂ ਕਹਿੰਦਾ ਉਹ ਮਾੜਾ ਚੰਗਾ, ਪਰ ਹਰ ਗੱਲ ਛੁਪਾਉਣ ਲਈ ਵੀ ਸੌਖਾ ਏ, ਚਾਰ ਬੰਦੇ ਬਾਹਰ ਬੈਠੇ ਆ, ਚੁੱਪ ਕਰਕੇ ਆਪ ਹੀ ਇਹ ਪੁਲਿਸ, ਆਪ ਹੀ ਇਹ ਸਰਕਾਰ ਇੱਕ ਉਹ WhatsApp ਤੇ, Instagram ਤੇ ਉਹ ਇੱਕ ਵਾਇਰਲ ਕਰਵਾ ਦਿੰਦੀ ਆ ਵੀ ਇਹਦੀ ਜ਼ਿੰਮੇਵਾਰੀ ਆ ਫਲਾਨੇ ਗੈਂਗਸਟਰ ਨੇ ਲੈ ਲਈ, ਫਲਾਨੇ ਨੇ ਲੈ ਲਈ। ਇਹ ਬਿਲਕੁਲ ਫਰਾਡ ਆ, ਝੂਠ ਕੰਮ ਆ। ਇਹ ਸਿਰਫ ਇਸ ਕਰਕੇ ਵੀ ਬਾਹਰ ਬੈਠੇ ਨੇ, ਉਹਨਾਂ ਦੇ ਪੱਲੇ 100 ਪਾ ਦਿਓ, ਉਹਨਾਂ ਦੇ ਪੱਲੇ 200 ਪਾ ਦਿਓ, ਆਪਾਂ ਨੂੰ ਕੀ ਇਸ ਗੱਲ ਨਾਲ। ਇਹ ਐਸਐਸਪੀ ਜ਼ਿਲ੍ਹਿਆਂ ਦੇ, ਇਹ ਸਾਰੇ ਹੀ ਜਿੰਨੇ ਅਫਸਰ ਨੇ, ਇੱਕ ਕੰਮ ਲੱਭਿਆ ਏ ਵੀ ਮੁੜ ਕੇ ਕਿਉਂਕਿ ਫੜਨ ਦੀ ਲੋੜ ਨਹੀਂ ਪਊ, ਜੇ ਘਰ ਦੇ ਕਹਿਣਗੇ, ਸਾਡੇ ਵਰਗੇ ਜ਼ੋਰ ਪਾਉਣਗੇ, ਕਹਿ ਦਾਂਗੇ ਜੀ ਉਹ ਤਾਂ ਵਿਦੇਸ਼ ਤੋਂ ਆਇਆ ਸੀ, ਉੱਥੋਂ ਆਇਆ ਸੀ। ਇਸ ਕਰਕੇ ਇਹ ਬਹਾਨੇ ਆ, ਇਹ ਸਿਰਫ ਜਾਣ ਬੁੱਝ ਕੇ ਕੇਸ ਨੂੰ ਨਾ ਸੋਲਵ ਕਰਨ ਲਈ ਉਹਦਾ ਨਾਂ ਦਿੱਤਾ ਜਾਂਦਾ। ਇਹ ਓਨਾ ਚਿਰ ਸੰਸਕਾਰ ਨਹੀਂ ਹੋਊ ਜਿੰਨਾ ਚਿਰ ਇਹ ਬੰਦੇ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ। ਪਰਿਵਾਰ ਤਾਂ ਜਾਂ ਅਸੀਂ ਤਾਂ ਇਹ ਚਾਹੁੰਦੇ ਆ ਸਜ਼ਾ ਕੋਈ ਨਹੀਂ, ਜੇਲ੍ਹਾਂ 'ਚ ਤਾਂ ਇਹ ਮੌਜ ਕਰਦੇ ਆ, ਜੇਲ੍ਹਾਂ 'ਚ ਤਾਂ ਇਹਨਾਂ ਦੇ ਅੱਡੇ ਬਣੇ ਹੋਏ ਆ। ਜਿਹੜੇ ਉੱਥੇ ਮੁਲਾਜ਼ਮ ਨੇ, ਅਫਸਰ ਨੇ, ਉਹ ਵੀ ਡਰਦੇ ਆ। ਹਾਲਾਤ ਅੱਜ ਇਹ ਹੋ ਗਏ ਜਿਹੜੇ ਉੱਥੇ ਦੇ ਜੇਲਰ ਨੇ।